ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਰਸਪੁਰ ਵਿੱਚ ਜੋ ਕਿ ਤੁਹਾਨੂੰ 3-4 ਦਿਨ ਪਹਿਲਾਂ ਹੀ ਵੀਡੀਓ ਪਾਈ ਸੀ ਪਿੰਡ ਦੇ ਸਕੂਲ ਦੇ ਸੰਬੰਧ, ਜਿਹੜੇ ਓਪੋਜਿਟ ਉਹਨਾਂ ਦੇ ਗੰਦ ਰੂੜੀ ਪਈ ਆ, ਅੱਜ ਤੋਂ 15-20 ਸਾਲ ਹੋ ਗਏ ਆ ਰੂੜੀ ਵੱਲ ਪਈ ਨੂੰ, ਇਹਦੇ ਵੱਲ ਕਿਸੇ ਦਾ ਵੀ ਧਿਆਨ ਨਹੀਂ ਗਿਆ। ਔਰ ਸਕੂਲ ਦੀਆਂ ਮੁਸ਼ਕਲਾਂ ਔਰ ਸਕੂਲ ਦੇ ਸਮੂਹ ਸਟਾਫ ਦੇ ਮੁਸ਼ਕਲਾਂ ਨੂੰ ਸਮਝਦੇ ਹੋਏ ਪੰਚਾਇਤ ਵੱਲੋਂ ਫੈਸਲਾ ਲਿਆ ਗਿਆ ਕਿ ਜੋ ਕਿ ਤੁਹਾਡੇ ਸਾਹਮਣੇ ਹੀ ਆ ਵੀ ਸਫਾਈ ਦਾ ਕੰਮ ਚੱਲ ਪਿਆ ਵਾ। ਰੂੜੀ ਰਾੜੀ ਜਿਹੜੀ ਇੱਥੋਂ ਅਸੀਂ ਗੰਦ ਇੱਕ ਸ਼ਾਮਾਂ ਤੀਕ ਅਸੀਂ ਸਾਰਾ ਕਲੀਅਰੈਂਸ ਕਰ ਦੇਣੀ ਆ। ਤੁਹਾਡੇ ਸਾਹਮਣੇ JCB ਡਈ ਆ, ਟਰਾਲੀ ਲੈ ਕੇ ਅਸੀਂ ਡਸਟਬਿਨ 'ਚ ਸੁੱਟੀ ਜਾਣ ਡੇ ਜਿੰਨਾ ਵੀ ਗੰਦ ਹੈਗਾ ਸਰਸਪੁਰ ਦਾ। ਅਸੀਂ ਹੌਲੀ ਹੌਲੀ ਇਹੋ ਚਾਹੁੰਦੇ ਵੀ ਹੌਲੀ ਹੌਲੀ ਗੰਦ ਮੁੱਕੇ ਜਿਹੜਾ ਵੀ ਹੈਗਾ ਸਰਸਪੁਰ 'ਚ। ਆਹ ਜਿਹੜਾ ਇਹ ਕੰਮ ਆ, ਇਹ ਬਸ ਸਟਾਰਟ ਹੋ ਗਿਆ ਵਾ। ਦੋਵਾਂ ਚੌਹਾਂ ਦਿਨਾਂ ਤੱਕ ਤੁਹਾਨੂੰ ਫਿਰ ਇਹ ਤੋਂ ਵੀਡੀਓ ਕੰਟੀਨਿਊ ਮਿਲਣਗੀਆਂ। ਜੋ ਜੋ ਵੀ ਕੰਮ ਹੋਣਗੇ ਸਕੂਲ ਦੇ ਸਾਹਮਣੇ, ਤੁਹਾਨੂੰ ਵੀਡੀਓ ਮਿਲਦੀਆਂ ਰਹਿਣਗੀਆਂ। ਔਰ ਜਿਹੜਾ ਵੀਰ ਕੋਈ ਆਪਣੀ ਸਲਾਹ ਦੇਣਾ ਚਾਹੁੰਦਾ, ਪੰਚਾਇਤ ਨੂੰ ਆਪਣੀ ਸਲਾਹ ਵੀ ਦੇ ਸਕਦਾ। ਫਿਰ ਉਹ ਪਿੰਡ ਸਮੂਹ ਇਲਾਕਾ ਨਿਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਅਪੀਲ ਆ ਵੀ ਕੋਈ ਜੇ ਸਲਾਹ ਦੇਣਾ ਚਾਹੁੰਦਾ ਵੀ ਤੇ 13 ਇੰਚੀ ਅਸੀਂ ਕੰਧ ਕਰਨੀ ਹੈ, ਇਹਦੇ 'ਚ ਮਿੱਟੀ ਮਾਟੀ ਪਾ ਕੇ ਇਹ 'ਚ ਬੂਟੇ ਲਾਉਣੇ, ਵਧੀਆ ਤਰੀਕੇ ਨਾਲ ਬੂਟੇ ਲਾਵਾਂਗੇ। ਬਾਕੀ ਸਕੂਲ ਵਾਲਿਆਂ ਦਾ ਵੀ ਤੁਹਾਨੂੰ ਜ਼ਰੂਰ ਗੱਲਬਾਤ ਕਰਾਵਾਂਗੇ ਆਉਣ ਵਾਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।